ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਹੁਣ ਦੁਬਾਰਾ ਤੋਂ ਇੱਕ ਬਹੁਤ ਵੱਡਾ ਫੈਸਲਾ ਲਿਆ ਹੈ ਰਾਸ਼ਨ ਕਾਰਡ ਦੀ ਤਰਫ ਤੋਂ। ਜੇਕਰ ਦੋਸਤੋ ਤੁਸੀਂ ਵੀ ਰਾਸ਼ਨ ਕਾਰਡ ਧਾਰਕ ਹੋ, ਤੁਹਾਡਾ ਵੀ ਰਾਸ਼ਨ ਕਾਰਡ ਨਹੀਂ ਬਣ ਰਿਹਾ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ, ਜਿਸ ਵਿੱਚ ਦੋਸਤੋ ਹੁਣ ਤੁਹਾਨੂੰ ਰਾਸ਼ਨ ਕਾਰਡ ਅਪਲਾਈ ਕਰਨ ਦਾ ਟਾਈਮ ਮਿਲ ਚੁੱਕਾ ਹੈ। ਜੋ ਦੋਸਤੋ ਟਾਈਮ ਮਿਲਿਆ ਹੈ, ਜੋ ਤੁਸੀਂ ਰਾਸ਼ਨ ਕਾਰਡ ਅਪਲਾਈ ਕਰਨਾ ਹੈ, ਉਸ ਦੀ ਪ੍ਰਕਿਰਿਆ ਕੀ ਰਹੇਗੀ, ਇਸ ਬਾਰੇ ਵੀ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਹਾਂ। ਲੇਕਿਨ ਉਸ ਤੋਂ ਪਹਿਲਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਕੋਈ ਰਾਸ਼ਨ ਕਾਰਡ ਅਪਲਾਈ ਕੀਤਾ ਹੋਇਆ ਹੈ, ਉਹ ਵੀ ਤੁਸੀਂ ਆਪਣੇ ਸਟੇਟਸ ਟਰੈਕ ਕਰਕੇ ਦੇਖੋ, ਰਾਸ਼ਨ ਕਾਰਡ ਹੁਣ ਅਪਰੂਵਲ ਹੋ ਰਹੇ ਹਨ, ਤੁਸੀਂ ਉਹ ਵੀ ਦੇਖ ਲਓ ਜੇਕਰ ਤੁਸੀਂ ਪਹਿਲਾਂ ਰਾਸ਼ਨ ਕਾਰਡ ਅਪਲਾਈ ਕੀਤਾ ਹੋਇਆ ਹੈ। ਉਸ ਤੋਂ ਬਾਅਦ ਆਪਾਂ ਨਵੇਂ ਰਾਸ਼ਨ ਕਾਰਡ ਤੇ ਆਉਂਦੇ ਹਾਂ। ਜੇਕਰ ਦੋਸਤੋ ਤੁਸੀਂ ਵੀ ਇਦਾਂ ਦੀ ਅਪਡੇਟ ਲੈਣਾ ਚਾਹੁੰਦੇ ਹੋ, ਹੁਣ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਚੱਲ ਕੇ ਆਉਣ ਵਾਲੀਆਂ ਨਵੀਆਂ-ਨਵੀਆਂ ਵੀਡੀਓ ਦੀ ਜਾਣਕਾਰੀ ਤੁਹਾਨੂੰ ਤਾਂ ਹੀ ਮਿਲਿਆ ਕਰੇਗੀ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੋਸਤੋ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਜੋ ਵੀ ਨਵੀਂ ਅਪਡੇਟ ਆਇਆ ਕਰੇਗੀ ਸਭ ਨਾਲੋਂ ਪਹਿਲਾਂ ਤੁਹਾਨੂੰ ਇਸ ਚੈਨਲ ਤੇ ਮਿਲ ਜਾਇਆ ਕਰੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਦੋਸਤੋ ਰਾਸ਼ਨ ਕਾਰਡ ਨੂੰ ਲੈ ਕੇ ਹੁਣ ਦੋਸਤੋ ਸਤਾਨਵੇਂ ਸੌ ਪੰਜਾਹ, ਯਾਨੀ ਕਿ ਪੰਜਾਬ ਦੀ ਗੱਲ ਕਰ ਰਹੇ ਹਾਂ, ਸਤਾਨਵੇਂ ਸੌ ਪੰਜਾਹ ਨਵੇਂ ਪਰਿਵਾਰਾਂ ਨੂੰ ਰਾਸ਼ਨ ਕਾਰਡ ਡਿਪੂ ਅਲਾਟ ਕੀਤੇ ਜਾਣ ਸੰਬੰਧੀ ਹੁਣ ਤੈਅ ਕੀਤਾ ਗਿਆ ਹੈ, ਜਿਸ ਦੇ ਵਿੱਚ ਦੋਸਤੋ ਅੰਤਿਮ ਤਰੀਕ ਪਹਿਲਾਂ ਹੈਗੀ ਸੀ ਪੰਜ ਦਸੰਬਰ, ਲੇਕਿਨ ਹੁਣ ਉਸ ਨੂੰ ਵਧਾ ਕੇ ਜਿਹੜਾ ਕਿ ਛੱਬੀ ਦਸੰਬਰ ਕਰ ਦਿੱਤਾ ਗਿਆ ਹੈ। ਛੱਬੀ ਦਸੰਬਰ ਤੱਕ ਤੁਸੀਂ ਹੁਣ ਰਾਸ਼ਨ ਕਾਰਡ ਨੂੰ ਅਪਲਾਈ ਕਰ ਸਕਦੇ ਹੋ। ਇਹ ਰਾਸ਼ਨ ਕਾਰਡ ਤੁਹਾਡੇ ਅਪਰੂਵਲ ਵੀ ਬਹੁਤ ਜਲਦ ਹੋ ਜਾਣਗੇ। ਕਿਵੇਂ ਹੋਣਗੇ ਤੁਹਾਨੂੰ ਦੱਸਦਾ ਹਾਂ। ਰਾਸ਼ਨ ਕਾਰਡ ਤੁਸੀਂ ਪਹਿਲਾਂ ਵੈਬਸਾਈਟ ਤੇ ਅਪਲਾਈ ਕੀਤਾ ਹੋਣਾ ਹੈ, ਉਹ ਤੁਹਾਡਾ ਪੈਂਡਿੰਗ ਦੇ ਵਿੱਚ ਹੋਣਾ ਹੈ ਜਾਂ ਫਿਰ ਦੋਸਤੋ ਅਜੇ ਤੱਕ ਬਣਿਆ ਨਹੀਂ ਹੋਣਾ। ਲੇਕਿਨ ਤੁਸੀਂ ਹੁਣ ਰਾਸ਼ਨ ਕਾਰਡ ਡਿਪੂ ਹੋਲਡਰ ਕੋਲ ਵੀ ਤੁਸੀਂ ਆਪਣਾ ਰਾਸ਼ਨ ਕਾਰਡ ਅਪਲਾਈ ਕਰਾ ਸਕਦੇ ਹੋ, ਨਹੀਂ ਤਾਂ ਤੁਸੀਂ ਸਿੱਧਾ ਕੀ ਕਰੋਗੇ, ਜਿੱਥੇ ਤੁਹਾਡਾ ਸਪਲਾਈ ਵਿਭਾਗ ਹੈ, ਜਿੱਥੇ ਤੁਹਾਡਾ ਡਿਪੂ ਹੋਲਡਰ ਵਿਭਾਗ ਹੈ, ਉੱਥੇ ਜਾ ਕੇ ਤੁਸੀਂ ਆਪਣੇ ਡਿਸਟ੍ਰਿਕਟ ਦੇ ਵਿੱਚ ਜਾ ਕੇ ਆਪਣਾ ਰਾਸ਼ਨ ਕਾਰਡ ਅਪਲਾਈ ਕਰਵਾ ਕੇ ਹੁਣ ਤੁਸੀਂ ਬਹੁਤ ਹੀ ਜਲਦੀ ਆਪਣੇ ਰਾਸ਼ਨ ਕਾਰਡ ਨੂੰ ਅਪਰੂਵਲ ਵੀ ਕਰਵਾ ਸਕਦੇ ਹੋ। ਤੁਹਾਡਾ ਰਾਸ਼ਨ ਕਾਰਡ ਬਣ ਜਾਏਗਾ, ਤੁਹਾਨੂੰ ਅੱਗੇ ਉਹਦੇ ਤੇ ਆਉਣ ਵਾਲੇ ਬੈਨੀਫਿਟ ਮਿਲਦੇ ਰਹਿਣਗੇ। ਜੇਕਰ ਦੋਸਤੋ ਤੁਸੀਂ ਅਜੇ ਤੱਕ ਰਾਸ਼ਨ ਕਾਰਡ ਨਹੀਂ ਅਪਲਾਈ ਕੀਤਾ, ਤੁਹਾਡਾ ਰਾਸ਼ਨ ਕਾਰਡ ਨਹੀਂ ਅਪਲਾਈ ਹੋਇਆ, ਤੁਸੀਂ ਹੁਣ ਕਰੋ, ਤੁਹਾਡੇ ਕੋਲ ਟਾਈਮ ਹੈ। ਹੁਣ ਤੁਹਾਨੂੰ ਸਰਕਾਰ ਨੇ ਵਧੀਆ ਟਾਈਮ ਦੇ ਦਿੱਤਾ ਹੈ। ਦੋਸਤੋ ਰਾਸ਼ਨ ਕਾਰਡ ਦੇ ਤਰਫ ਤੋਂ ਇਹ ਬਹੁਤ ਵਧੀਆ ਗੁੱਡ ਅਪਡੇਟ ਆਈ ਹੈ, ਜੋ ਕਿ ਦੋਸਤੋ ਸਤਾਨਵੇਂ ਸੌ ਪੰਜਾਹ ਪਰਿਵਾਰਾਂ ਨੂੰ ਰਾਸ਼ਨ ਕਾਰਡ ਛੱਬੀ ਦਸੰਬਰ ਤੱਕ ਪ੍ਰੋਵਾਈਡ ਕਰਾਣੇ ਹਨ। ਤੁਸੀਂ ਹੁਣ ਜਲਦੀ ਦੇ ਨਾਲ ਆਪਣੇ ਰਾਸ਼ਨ ਕਾਰਡ ਨੂੰ ਅਪਲਾਈ ਕਰ ਲਓ ਤਾਂ ਜੋ ਦੋਸਤੋ ਤੁਹਾਡਾ ਵੀ ਰਾਸ਼ਨ ਕਾਰਡ ਬਣ ਜਾਏ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਣਾ। ਜੇਕਰ ਦੋਸਤੋ ਤੁਹਾਡਾ ਇਸ ਤੋਂ ਇਲਾਵਾ ਕੋਈ ਹੋਰ ਕਮੈਂਟ ਹੈ, ਉਹ ਤੁਸੀਂ ਮੈਨੂੰ ਕਰ ਸਕਦੇ ਹੋ, ਉਸ ਦੀ ਵੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾ ਦਿੱਤੀ ਜਾਵੇਗੀ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ, ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਜੈ ਹਿੰਦ ਦੋਸਤੋ।